ਕੇਜਰੀਵਾਲ ਐਂਡ ਕੰਪਨੀ ਦਾ ਹਾਲ ਦੇਖ ਲਓ ਤੇ ਘਟੀਆ ਮਾਨਸਿਕਤਾ ਦੇਖ ਲਓ। ਆਹ ਸੁਣਿਓ ਪਹਿਲਾਂ ਤਾਂ।
ਜੇ ਤੁਸੀਂ ਜਦੋਂ ਗੁਰੂ ਸਾਹਿਬ ਨੇ ਪੰਜ ਪਿਆਰੇ ਸਾਜੇ ਸੀਗੇ, ਜੇ ਤੁਹਾਡੇ ਵਰਗੇ ਪ੍ਰਚਾਰਕ ਹੁੰਦੇ ਤਾਂ ਸ਼ਾਇਦ ਉਹ ਇਹ ਵੀ ਕਹਿ ਦਿੰਦੇ ਵੀ ਪੰਜੇ ਪਿਆਰੇ ਪੰਜਾਬ 'ਚ ਹੀ ਹੋਣੇ ਚਾਹੀਦੇ ਜੀ, ਕਿਸੇ ਹੋਰ ਸਟੇਟ ਤੋਂ ਨਾ ਹੋਣ। ਸੋ ਜਿਹੜਾ ਬੰਦਾ ਜਿਹੜੀ ਚੀਜ਼ ਡਿਜ਼ਰਵ ਕਰਦਾ, ਜਿਹੜਾ ਬੰਦਾ ਜਿਹੜੀ ਚੀਜ਼ ਡਿਜ਼ਰਵ ਕਰਦਾ, ਉਹਨੂੰ ਉੱਥੇ ਉਹੀ ਰੱਖਿਆ ਜਾਂਦਾ। ਮੈਂ ਤੁਹਾਨੂੰ ਇਹ ਵੀ ਕਹਿੰਦਾ ਵੀ ਤੁਸੀਂ ਇਹ ਵੀ ਕਿਹਾ ਜੀ 317 ਕਰੋੜ ਆ ਜੀ, ਉਹਨਾਂ ਕੋਲ ਪ੍ਰਾਪਰਟੀ ਤੁਸੀਂ
ਮਤਲਬ ਹਾਲਾਤ ਦੇਖੋ, ਮਤਲਬ ਚੋਰਾਂ ਦੀ ਤੁਲਨਾ, ਜਿਹੜੇ ਬੰਦੇ ਠੱਗੀਆਂ ਦੇ ਇਲਜ਼ਾਮ ਦੇ ਵਿੱਚ, ਕਰਪਸ਼ਨ ਦੇ ਇਲਜ਼ਾਮ ਵਿੱਚ ਜੇਲ੍ਹਾਂ ਕੱਟ ਕੇ ਆਏ ਨੇ, ਉਹਨਾਂ ਲੋਕਾਂ ਦੀ ਤੁਲਨਾ ਦਸ਼ਮੇਸ਼ ਪਿਤਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਨਾਲ ਕਰੀ ਜਾਂਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਪੰਜ ਪਿਆਰੇ ਅਲੱਗ-ਅਲੱਗ ਜਗ੍ਹਾ ਤੋਂ ਮਤਲਬ ਸੀਗੇ ਜਿਹੜੇ ਪੰਜ ਪਿਆਰੇ ਥਾਪੇ ਸੀ। ਉਹ ਭਾਈ, ਤੁਸੀਂ ਹੁਣ ਗੱਲਾਂ ਤਾਂ ਬਹੁਤ ਕਰਦੇ ਹੋ। ਜਦੋਂ ਪੰਜਾਬ ਦੇ ਵਿੱਚ ਸਰਕਾਰ ਲਿਆਂਦੀ ਸੀ, ਉਦੋਂ ਕਿਉਂ ਕਹਿੰਦੇ ਸੀ ਕਿ ਪੰਜਾਬ ਦੇ ਧੀਆਂ ਪੁੱਤਾਂ ਨੂੰ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅਸੀਂ ਸੱਤਾ ਦੀਆਂ ਚਾਬੀਆਂ ਦੇਵਾਂਗੇ? ਉਦੋਂ ਕਿਉਂ ਕਹਿੰਦੇ ਸੀ ਕਿ ਸਰਕਾਰ ਸੱਥਾਂ ਤੋਂ ਚੱਲੂਗੀ? ਉਦੋਂ ਕਿਉਂ ਕਹਿੰਦੇ ਸੀ ਕਿ ਪੰਜਾਬ ਦੇ ਆਮ ਧੀਆਂ ਪੁੱਤਾਂ ਦੇ ਨਾਲ ਅਸੀਂ ਸਰਕਾਰ ਬਣਾਵਾਂਗੇ? ਅੱਜ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਜਿਨ੍ਹਾਂ ਦੇ ਨਾਲ ਤੁਸੀਂ ਠੱਗੀ ਮਾਰੀ ਆ, ਅੱਜ ਉਹ ਪੰਜਾਬ ਦੇ ਨੌਜਵਾਨਾਂ ਦੇ, ਪੜ੍ਹੇ ਲਿਖੇ ਨੌਜਵਾਨਾਂ ਵਿੱਚੋਂ ਤੁਹਾਨੂੰ ਕੋਈ ਤਜਰਬੇਕਾਰ ਨਹੀਂ ਲੱਭਦਾ, ਕੋਈ ਸਿਆਣਾ ਨਹੀਂ ਲੱਭਦਾ, ਕੋਈ ਤੁਹਾਨੂੰ ਇਹੋ ਜਿਹਾ ਕਾਬਲ ਬੰਦਾ ਨਹੀਂ ਲੱਭਦਾ ਕਿ ਜਿਹੜਾ ਪੋਲੂਸ਼ਨ ਬੋਰਡ ਚਲਾ ਸਕੇ, ਜਿਹੜਾ ਹੋਰ ਕੋਈ ਮਹਿਕਮੇ ਨੂੰ ਚਲਾ ਸਕੇ, ਹੋਰ ਬੋਰਡਾਂ ਨੂੰ ਚਲਾ ਸਕੇ। ਤੇ ਤੁਸੀਂ ਸਾਰੇ ਓਐਸਡੀ, ਅੱਧੇ ਚੇਅਰਮੈਨ ਸਾਰੇ ਦਿੱਲੀ ਦੇ ਵਿੱਚ, ਕੋਈ ਵਿੱਤ ਸਲਾਹਕਾਰ ਆ, ਕੋਈ ਕਿਹੜਾ ਸਲਾਹਕਾਰ ਆ, ਲਿਆ ਕੇ ਦਿੱਲੀ ਤੋਂ ਬਿਠਾ ਲਏ, ਕੋਈ IT the chairman ਹੈ, ਕੋਈ ਕਾਹਦਾ ਚੇਅਰਮੈਨ ਹੈ। ਅੱਜ ਤੁਹਾਨੂੰ ਪੰਜਾਬ ਦੇ ਨੌਜਵਾਨਾਂ ਚੋਂ ਕੋਈ ਲੱਭਦਾ ਨਹੀਂ ਕਾਬਲ। ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਹੈ, ਅੱਜ ਇਹ ਲੋਕ, ਉਹ ਲੋਕ ਜਿਹੜੇ ਅੱਜ ਜੇਲ੍ਹਾਂ ਕੱਟ ਕੇ ਆਏ ਨੇ ਚੋਰੀਆਂ, ਠੱਗੀਆਂ, ਪੈਸੇ ਦੀ ਕਰਪਸ਼ਨਾਂ ਦੇ ਵਿੱਚ, ਸ਼ਰਾਬ ਦੇ ਘੁਟਾਲਿਆਂ ਦੇ ਵਿੱਚ, ਅੱਜ ਉਹਨਾਂ ਲੋਕਾਂ ਦੀ ਤੁਲਨਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਰੀ ਜਾਂਦੇ ਨੇ। ਇਹ ਇਹਨਾਂ ਦੀ ਘਟੀਆ ਮਾਨਸਿਕਤਾ ਦਾ ਨਤੀਜਾ ਹੈ। ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਇਸ ਘਟੀਆ ਗੱਲ ਲਈ, ਕਿਉਂਕਿ ਉਹ ਇਹ ਠੱਗਾਂ ਦੀ ਤੁਲਨਾ ਦਸ਼ਮੇਸ਼ ਪਿਤਾ ਦੇ ਨਾਲ ਨਹੀਂ ਹੋ ਸਕਦੀ। ਤੇ ਇਹਨਾਂ ਨੂੰ ਪੰਜਾਬ ਦੇ ਨੌਜਵਾਨਾਂ ਤੋਂ ਵੀ ਮਾਫੀ ਮੰਗਣੀ ਚਾਹੀਦੀ ਆ, ਜਿਨ੍ਹਾਂ ਨੌਜਵਾਨਾਂ ਦੇ ਵਿੱਚੋਂ ਅੱਜ ਇਹਨਾਂ ਨੂੰ ਕੋਈ ਪੰਜਾਬ ਦੀਆਂ ਚੇਅਰਮੈਨੀਆਂ ਲਈ, ਇਹ ਬੋਰਡਾਂ ਲਈ ਕਾਬਲ ਨੌਜਵਾਨ ਨਹੀਂ ਲੱਭ ਰਿਹਾ। ਅੱਜ ਦਿੱਲੀ ਤੋਂ ਲਿਆ ਕੇ ਇੱਥੇ ਸਾਰੇ ਮਾਡਰਨ ਅਬਦਾਲੀ ਬਿਠਾਏ ਹੋਏ ਨੇ, ਜਿਹੜੇ ਪੰਜਾਬ ਨੂੰ ਲੁੱਟ ਕੇ ਲੈ ਕੇ ਜਾ ਰਹੇ ਨੇ। ਸ਼ਰਮਨਾਕ ਬਿਆਨ ਹੈ ਤੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਬੋਲਿਆ ਕਰੋ, ਜਵਾਬ ਦਿਆ ਕਰੋ। ਇਹ ਲੋਕ ਸਿਰ ਨੂੰ ਆ ਗਏ, ਪਾਣੀ ਨੱਕ ਤੋਂ ਉੱਪਰ ਜਾ ਚੁੱਕੇ। ਜੇ ਹੁਣ ਵੀ ਨਾ ਬੋਲੇ ਤਾਂ ਕਦੋਂ ਬੋਲੋਗੇ? ਅਣਖ ਤੇ ਗੈਰਤ ਜਾਗਦੀ ਜ਼ਮੀਰ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਪੰਜਾਬ ਦੇ ਨੌਜਵਾਨਾਂ ਨਾਲ ਮਾਰ ਰਹੀ ਠੱਗੀ ਦੇ ਗੁੱਸੇ ਵਜੋਂ, ਰੋਸ ਵਜੋਂ ਇਹਨਾਂ ਲੋਕਾਂ ਨੂੰ ਜਵਾਬ ਦਿਓ ਤੇ ਇਹਨਾਂ ਦੇ ਐਮਐਲਏ ਨੂੰ ਘੇਰ ਕੇ ਪਿੰਡਾਂ ਦੇ ਵਿੱਚ ਪੁੱਛੋ ਕਿ ਅੱਜ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਨੇ, ਉਹਨਾਂ ਵਿੱਚੋਂ ਤੁਹਾਨੂੰ ਕੋਈ ਨਹੀਂ ਲੱਭਦਾ ਹੈਗਾ ਕਾਬਲ, ਜਿਹੜੇ ਤੁਸੀਂ ਦਿੱਲੀ ਤੋਂ ਲਿਆ ਕੇ ਹਰੇਕ ਨੂੰ ਇੱਥੇ ਬਿਠਾ ਰਹੇ ਹੋ।